ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਇੱਕ ਜਿਹੜਾ ਆਪਾ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ ਇਹਨਾਂ ਦਾ ਕੋਈ ਚੈਨਲ ਜਾਂ ਬਣਿਆ ਹੋਇਆ ਹੈ ਤੇ ਇਹ ਆਪ ਦੀ ਜਨਾਨੀ ਤੇ ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ ਇਹਨੂੰ ਸਾਡੀ ਵਾਰਨਿੰਗ ਆ ਵੀ ਮਿੱਤਰਾ ਕੱਲੇ ਪੰਜਾਬ 'ਚ ਨਹੀਂ ਹਰਿਆਣਾ ਰਾਜਸਥਾਨ ਇਹ ਵੀ ਸਾਰੋਂ ਦੱਸਦਾ ਠੀਕ ਹੈ ਨਾ ਤੇ ਵੀ ਆ ਗੰਦ ਜਾਪਣਾ ਹਟ ਜਾ ਆਪ ਦੀ ਜਨਾਨੀ ਨਾਲ ਗਲਤ ਹਰਕਤਾਂ ਜਿਹਾ ਕਰਨੋਂ ਹਟ ਜਾ ਤੇ ਟਾਈਮ ਤੇਰਾ ਵੀ ਨੜੜੀ ਆ ਹੁਣ ਠੀਕ ਹੈ ਨਾ ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ ਤੂੰ ਆਪ ਦੀਆਂ ਚੰਗੀਆਂ ਵੀਡੀਓ ਪੇਸ਼ ਕਰ ਲੋਕਾਂ ਨੂੰ ਚੰਗੀ ਸਿਹਤ ਦੇ ਠੀਕ ਹੈ ਆ ਵੀ ਚੰਗੇਓ ਵੀਡੀਓ ਬਣਾ ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪ ਦੀ ਜਨਾਨੀ ਦੀਆਂ ਗੰਦੀਆਂ ਜਿਹਾ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ ਇਹ ਮਿੱਤਰ ਇਹਨੂੰ ਬੰਦ ਕਰ ਦੇ ਠੀਕ ਹੈ ਨਾ ਤੇ ਮਾਫੀ ਵਾਲੀ ਵੀਡੀਓ ਪਾ ਦੇ ਇਸੀ 1 2 ਦਿਨਾਂ ਦੇ ਵਿੱਚ ਤੇਰੇ ਕੋਲੇ ਖੜੇ ਆ ਠੀਕ ਐ ਇਹ ਚੇਤਾਵਨੀ ਤੈਨੂੰ ਅਸੀਂ ਲਲਕਾਰ ਕੇ ਕਹਿਨੇ ਤੈਨੂੰ ਵੀ ਮਤਰਾ ਇਹਨੂੰ ਬੰਦ ਕਰ ਦੇ ਚੰਗੇ ਵੀਡੀਓ ਪਾ ਚੰਗੀ ਸੇਤ ਵੇਲੇ ਲੋਕਾਂ ਨੂੰ ਕੋਈ ਨਹੀਂ ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਇਹ ਸਹੀ ਐ ਇੱਕ ਕੋਈ ਨਹੀਂ ਅਸੀਂ ਆ ਗਏ ਤੇਰੇ ਕੋਲ 2 3 ਦਿਨਾਂ ਦੇ ਵਿੱਚ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ ਸਤਿ ਸ਼੍ਰੀ ਅਕਾਲ